ਹੱਥਾਂ ਦੇ ਵਿੱਚ ਸ਼ਗਨਾ ਦੀਆਂ ਚੂੜੀਆਂ ਤੇ ਕੰਗਣਾ ਬੰਨੀ ਜਿਸ ਕੁੜੀ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਸ ਕੁੜੀ ਦਾ ਵਿਆਹ ਧਰਿਆ ਹੋਇਆ ਜਿਸ ਦੇ ਵਿੱਚ ਕੁਝ ਦਿਨ ਹੀ ਬਾਕੀ ਰਹਿ ਗਏ ਨੇ ਇਸ ਘਰ ਦੇ ਵਿੱਚ ਕਿਸੇ ਨਾਲ ਵੀ ਵਿਆਹ ਤੋਂ ਪਹਿਲਾਂ ਅਣਹੋਣੀ ਹੋ ਸਕਦੀ ਹੈ ਕਿਉਂਕਿ ਕੁੜੀ ਦੇ ਮਾਪਿਆਂ ਨੇ ਵਿਆਹ ਤਾਂ ਧਰ ਲਿਆ ਘਰ ਦੇ ਵਿੱਚ ਵਰਾਤਿਆਂ ਦੀ ਸੇਵਾ ਕਰਨ ਲਈ ਇੱਕ ਆਣਾ ਵੀ ਨਹੀਂ ਤੇ ਘਰ ਦਾ ਲੈਂਟਰ ਵੀ ਕਿਸੇ ਵਕਤ ਡਿੱਗ ਸਕਦਾ ਕਿਉਂਕਿ ਲੈਂਟਰ ਦੀ ਹਾਲਤ ਖਸਾ ਹੋ ਚੁੱਕੀ ਹੈ ਮਾਮਲਾ ਅੰਮ੍ਰਿਤਸਰ ਮਕਬੂਲ ਪੁਰਾਦਾ ਜਿੱਥੇ ਗਰੀਬ ਪਰਿਵਾਰ ਜਿਨ੍ਹਾਂ ਦੀ ਧੀ ਦਾ ਵਿਆਹ 6 ਅਕਤੂਬਰ ਨੂੰ ਹੈ ਪਰ ਘਰ ਦੇ ਹਾਲਾਤ ਇਸ ਕਦਰ ਖਸਤਾ ਹੋਏ ਨੇ ਕਿ ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਵੀ ਬੜੀ ਮੁਸ਼ਕਲ ਨਾਲ ਬਣਦੀ ਹੈ ਇਹਨਾਂ ਦੇ ਭਰਾਵਾਂ ਨੂੰ ਪਰਿਵਾਰ ਨੇ ਬੇਨਤੀ ਕੀਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਤਾਂ ਜੋ ਸਾਡੀ ਧੀ ਦਾ ਵਿਆਹ ਵਧੀਆ ਢੰਗ ਨਾਲ ਤੇ ਹੋ ਸਕੇ ਜੀ ਕੀ ਨਾਮ ਜੀ ਤੁਹਾਡਾ ਕੋਮਲਪ੍ਰੀਤ ਕੋ ਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ ਪਾਪਾ ਤੇ ਵੀ ਸੱਟ ਲੱਗੀ ਆ ਤੇ ਉਹ ਵੀ ਕਦੀ ਘਰ ਆ ਜਾਂਦੇ ਕਦੀ ਨਹੀਂ ਆਉਂਦੇ ਮੰਮਾ ਵੀ ਘਰਾਂ ਦਾ ਕੰਮ ਕਰਦੇ ਆ ਕਦੀ ਰੋਟੀ ਖਾਈ ਵੀ ਆ ਕਦੀ ਨਹੀਂ ਖਾਈਦੀ ਸਾਡਾ ਘਰ ਸਾਰਾ ਛੱਤ ਵੀ ਡਿੱਗਣ ਵਾਲੀ ਆ ਕੋਈ ਪਤਾ ਨਹੀਂ ਕਦੋਂ ਡਿੱਗ ਜੇ ਪਾਪਾ ਨੂੰ ਕੀ ਹੋਇਆ ਸੀ ਪਾਪਾ ਜੀ ਦਾ ਐਕਸੀਡੈਂਟ ਹੋਇਆ ਸੀ ਅਲਫਾ ਵੰਦ ਦੇ ਸਾਹਮਣੇ ਉਹ ਚੰਗਾ ਕੰਮ ਕੀ ਕਰਦੇ ਪਾਪਾ ਪੀਓਪੀ ਦਾ ਕੰਮ ਕਰਦੇ ਤੇ ਪਿਛਲੇ ਟਾਈਮ ਹੋਂਟਾਰੇ ਪਾਪਾ ਕਿੱਥੇ ਨਹੀਂ ਤਾਂ ਬੱਸ ਆ ਤੇ ਆ ਕਿੱਥੇ ਪਾਪਾ ਦਾ ਪਤਾ ਨਹੀਂ ਕਿੱਥੇ ਹੈ ਕਦੀ ਘਰ ਆਉਂਦੇ ਕਦੀ ਨਹੀਂ ਆਉਂਦੇ ਦਿਮਾਗੀ ਹਾਲਤ ਸਿਰ ਚ ਸੱਟ ਲੱਗੀ ਹੋਣੀ ਮਨਾਂ ਦੀ ਕੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੀ ਪਰਮਾਨੰਤ ਸੰਸਥਾ ਜਿਹੜੀਆਂ ਇੱਥੇ ਅੰਮ੍ਰਿਤਸਰ ਦੇ ਵਿੱਚ ਹੈਗੀਆਂ ਉਹਨਾਂ ਨੂੰ ਕੀ ਅਪੀਲ ਮੈਂ ਸਾਰਿਆਂ ਨੂੰ ਇਹੋ ਕਹਿੰਦੀ ਆ ਕਿ ਮੇਰੀ ਮਦਦ ਕਰੋ ਜਲੰਧਰ ਚੋਂਗੀ ਮਕਬੂਲ ਕਰੇ ਹਾਂਜੀ ਹੋਰ ਕੀ ਮੁਸ਼ਕਲ ਆਈ ਹੈ ਤੁਹਾਨੂੰ ਇਸ ਤਰ੍ਹਾਂ ਕੇ ਬੇਟੀ ਦਾ ਵਿਆਹ ਰੱਖਿਆ ਹੈ ਤੇ ਮਤਲਬ ਕੋਈ ਸੂਝ ਨਹੀਂ ਦਿਆ ਕੋਈ ਹੈਗਿਆ ਨਹੀਂ ਸਾਡੇ ਕੋਲ ਤੇਰੇ ਪਾਪਾ ਦਾ ਵੀ ਐਕਸੀਡੈਂਟ ਹੋ ਗਿਆ ਤੇ ਪਤਾ ਨਹੀਂ ਉਹ ਕਿੱਥੇ ਚਲ ਗਿਆ ਬਹੁਤ ਪਰੇਸ਼ਾਨੀ ਪਈ ਆ। ਔਰ ਮੈਂ ਮਤਲਬ ਘਰਾਂ ਦਾ ਕੰਮ ਕਰਦੀ ਆਂ, ਗੁਜ਼ਾਰਾ ਨਹੀਂ ਆ। ਕੋੜਾ ਬੋਤਾ ਲੈ ਕੇ ਆਣੀ ਆ, ਕਦੀ ਰੋਟੀ ਖਾਈ ਦੀ ਨਹੀਂ ਵੀ ਖਾਈ ਦੀ। ਹਾਂਜੀ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕਿਦਾਂ ਦਾ ਹਾਲਾਤ ਸਾਡੇ ਘਰ ਵੀ ਇਸ ਦਾ ਮਤਲਬ ਟਿੱਗਣਾ ਲਾ ਹੋਇਆ ਵਾ। ਤੇ ਮੈਂ ਹੋਈ ਭੈਣ ਭਰਾਵਾਂ ਗਾੜੀ ਪੈਂਦੀ ਚਾਹੁੰਦੀ ਆ ਕਿ ਮੇਰੀ ਬੇਟੀ ਦਾ ਵਿਆਹ ਅਧਿਆ ਚਲੋ ਮਦਦ ਕੀਤੀ ਜਾਵੇ। ਜਿਸ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ। ਹਾਂਜੀ 6 ਤਰੀਕ ਨੂੰ ਤੁਸੀਂ ਲੜਕੀ ਦਾ ਵਿਆਹ ਦਰਦ ਦੇ ਪਿਆ। ਤੇ ਕਰਦੀ ਛਤ ਵੀ ਡਿੱਗੀ ਹੋਈ ਆ ਹਾਂਜੀ ਤੇ ਫਿਰ ਕੀ ਅਪੀਲ ਕਰਦੇ ਹੋ ਸਮਾਜ ਚ ਵੀ ਸੰਪਰਕ ਮੈਂ ਉਹ ਭੈਣਤੀ ਕਰਦੀ ਆ ਭੈਣ ਭਰਾਵਾਂ ਗਾੜੀ ਤੇ ਚਲੋ ਤੁਹਾਡੀ ਮਦਦ ਕੀਤੀ ਹੈ ਹਾਂਜੀ ਹੋਰ ਮੈਂ ਬਹੁਤ ਧੰਨਵਾਦ ਕਰਾਂਗੀ ਫਿਰ ਭੈਣ ਭਰਾਵਾਂ ਦਾ ਕਿ ਮੇਰੀ ਮਦਦ ਕਰਨ ਔਰ ਮੈਂ ਇਹ ਚਾਹੁੰਦੀ ਆ ਕਿ ਮੇਰੀ ਬੇਟੀ ਦਾ ਵਿਧਿਆ ਹੋ ਗਿਆ ਵਿਆਹ ਜੇ ਮੈਂ ਇਹਨੂੰ ਆਪਣੇ ਘਰ ਤੋਰਦਾ ਉਹ ਕਿੰਨਾ ਬੜੀ ਕੁੜੀ ਉਹ ਤਾਂ 10 ਪੜ੍ਹੀ ਸਰਕਾਰੀ ਸਕੂਲ ਪਾਇ ਨਹੀਂ ਪੜਾਇਆ ਗਿਆ ਗਾੜੀ ਗਰੀਬੀ ਬਹੁਤ ਆ ਹੋਰੇ ਮੇਰਾ ਘਰ ਆਪਣਾ ਨਹੀਂ ਮਤਲਬ ਆ ਕਮਰਾ ਮੇਰੇ دیر ਦਾ ਮਰ ਕੋ ਰਹਿਣ ਲਈ ਲਿਆ ਮੇਰਾ ਕਮਰਾ ਤਾਂ ਉਧਰ ਹੈ ਵਾ ਮਤਲਬ ਉਹ ਵੀ ਡਿੱਗਣ ਵਾਲਾ ਸਾਰਾ ਲੈਂਟਰ ਡਿੱਗਣਾ ਪਿਆ ਸਾਰਾ ਸਮਾਨ ਇਸ ਤਰ੍ਹਾਂ ਪਿਆ ਤੁਸੀਂ ਦੇਖਿਆ ਹੀ ਆ ਤੁਸੀਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ ਬਹੁਤ ਮੁਸ਼ਕਲ ਚੱਲ ਰਿਹਾ ਹਾਂ ਤੇ ਕੇਲ ਰੋਟੀ ਵੀ ਨਹੀਂ ਖਾਂਦੇ ਅਰਕਲ ਕੋਈ ਸੌਦਾ ਹੁਣੀ ਹੈਗਾ ਘਰ ਹਾਂ ਹਾਂਜੀ ਇਹ ਘਰ ਦੇ ਵਿੱਚ ਆਮਦਨ ਦਾ ਸਾਧਨ ਕਿੰਨਾ ਕਰਾਇਆ ਬਾਤ ਇਦਾਂ ਹੀ 4-5 ਤੱਕ ਯਾਰ ਕਹਿੰਸੋ ਤਾਂ ਮੈਂ ਮੈਂ ਆ ਬਖਾਇਆ ਉਹ ਉਹ ਜਿੰਨਾ ਦਾ ਕਮਰਾ ਹਾਂਜੀ ਉਹ ਮੇਰਾ ਕਮਰਾ ਜੇ ਉਧਰ ਮੈਂ ਰਹਿੰਦੀ ਸੀ ਹੋਰ ਇਧਰ ਮੈਂ ਆਪਣੇ ਦੇਰ ਨੂੰ ਕਿਹਾ ਵੀ ਹਾਨੂੰ ਰਹਿਣ ਵਾਸਤੇ ਦੇ ਦਿਓ ਕਮਰਾ ਮੈਂ ਸਾਰਾ ਸਮਾਨ ਵੀ ਉਦੋਂ ਦਾ ਹੀ ਆਪਣਾ ਰਿਹਾ ਬਹੁਤ ਮੁਸ਼ਕਲ ਹੈ ਰੋਟੀ ਪਾਣੀ ਕਰਦੇ ਇਸ ਕਮਰੇ 'ਚ ਮੰਤਰੀ ਕੀ ਮੰਗ ਕਰਦੇ ਜਿਹੜੀਆਂ ਜਨਤਾ ਇਹ ਜਾਂ ਸੰਸਥਾ ਜਿਹੜੀਆਂ ਦਾਨੀ ਸੱਜਣਗੇ ਅੰਮ੍ਰਿਤਸਰ ਦੇ ਵਿੱਚ ਹਾਂ ਇਹੋ ਚਾਹੁੰਦੇ ਆ ਕਿ ਚਲੋ ਤੁਹਾਡੀ ਭੈਣ ਪਰ ਆਮੋ ਜੀ ਕਰਨ ਬਹੁਤ ਧੰਨਵਾਦ ਕਰਦੀ ਇੱਕ ਵਾਰੀ ਐਡਰੈਸ ਦੱਸੂ ਮੇਰੇ ਘਰ ਦਾ ਮਕਬੂਲੀਪੁਰ ਹੈ ਚੌਂਕ ਤੇ ਕੋਈ ਮੋਬਾਈਲ ਨੰਬਰ ਤੁਹਾਡਾ ਹਗਾ ਚ ਉਹ ਵੀ ਲਿਖੋ ਮੋਬਾਈਲ ਨੰਬਰ ਦਮਾ ਨਹੀਂ ਆਉਂਦੇ ਕੋਮ ਹਾਂਜੀ ਆਪਣਾ ਮੋਬਾਈਲ ਨੰਬਰ ਦੱਸ ਦਿੰਦੀ 7 5080 ਤੇ 109 ਕੈਰੂ ਦੇਖਣਾ ਹੋਵੇਗਾ ਕਿ ਆਖਰ ਕੌਣ ਇਸ ਗਰੀਬ ਪਰਿਵਾਰ ਦੀ ਬਾਹ ਫੜਦਾ ਤਾਂ ਕਿ ਇਹਨਾਂ ਦੀ ਧੀ ਦਾ ਵਿਆਹ ਵੀ ਠੀਕ ਤਰੀਕੇ ਦੇ ਨਾਲ ਹੋ ਸਕੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ